ਆਹੋ, ਇਹਦਾ ਕਰ ਦੇਣਾ ਕੰਮ ਇਹਦਾ। ਏਦਾਂ ਹੀ ਕਰਦੇ। ਚੋਲਾ ਸਾਰਾ ਲਾ।
ਆ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਆ ਇੱਕ ਬਾਬਾ ਬਣਿਆ ਫਿਰਦਾ ਜੀ। ਇਹ ਥੋੜੇ ਦਿਨ ਪਹਿਲਾਂ ਅੱਡਾ ਰਾਏਪੁਰ ਵਿੱਚ ਸਾਡੇ ਬ- ਵੱਡੇ ਭਾਜੀ ਉਹਨਾਂ ਕੋਲੋਂ ਦਸ ਹਜ਼ਾਰ ਰੁਪਈਆ ਹੱਥ ਤੇ ਹੱਥ ਮਾਰ ਕੇ ਇਹਨੇ ਬੰਦੇ ਨੇ ਗਾਇਬ ਕਰ ਦਿੱਤਾ ਔਰ ਔਰ ਉਹ ਸਾਡੇ ਭਾਜੀ ਨੂੰ ਇਹਨੇ ਬੇਹੋਸ਼ ਕਰ ਦਿੱਤਾ। ਅੱਜ ਦਸਾਂ ਬਾਰਾਂ ਦਿਨਾਂ ਬਾਅਦ ਅਸੀਂ ਵਿਆਹ ਜਾ ਰਹੇ ਸੀ ਤੇ ਸਾਨੂੰ ਨਗੱਜੇ ਰੋਡ ਤੇ ਮਿਲਿਆ ਇਹ ਬੰਦਾ, ਤੇ ਇਸ ਬੰਦੇ ਕੋਲੋਂ ਅਸੀਂ ਫੜਿਆ। ਅੱਜ ਅਸੀਂ ਵਿਆਹ ਚੱਲੇ ਸੀਗੇ, ਇਹ ਬੰਦਾ ਫੜਿਆ ਆ ਤੇ ਹੁਣ ਇਹਦੀ ਅਸੀਂ ਤਲਾਸ਼ੀ ਲੈ ਰਹੇ ਆ। ਸਾਰੇ ਵੀਰਾਂ ਨੂੰ ਬੇਨਤੀ ਆ ਕਿ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਜੋ
ਹੋਏ ਵੀਡੀਓ WhatsApp ਤੇ, ਤਾਂ ਕਿ ਸਾਡੇ ਲੋਕਾਂ ਨੂੰ ਇਦਾਂ ਦੇ ਪਖੰਡੀ ਸਾਧੂਆਂ ਦਾ ਪਤਾ ਲੱਗੇ।
ਲੱਤਾਂ ਟੁੱਟੀਆਂ ਛਾੜਿਆ, ਦਸ ਹਜ਼ਾਰ ਰੁਪਏ ਜਿਹੜਾ ਖਾਦਾ ਉਹ ਲੈ ਛਾੜੇ ਛੱਡ ਥੱਲੇ ਆ ਲਾ ਆ ਲਾ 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 ਚੱਲ, ਲਾ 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 ਸੁਣਦਾ ਨਹੀਂ ਤੈਨੂੰ।
ਬਾਬਾ ਦਸ ਹਜ਼ਾਰ ਰੁਪਇਆ ਮੂੰਹ 'ਚ ਪਾ ਕੇ ਲੈ ਗਿਆ, ਬੰਦੇ ਨੂੰ ਬੇਹੋਸ਼ ਕਰ ਗਿਆ, ਉੱਥੋਂ ਖੋਹ ਕੇ ਲੈ ਗਿਆ ਰਾਮਪੁਰ ਤੋਂ। ਮੂੰਹ 'ਚ ਪਾ ਲਿਆ, ਪਤਾ ਨਹੀਂ ਗਾਇਬ ਗੂਬ ਕਰ ਲਿਆ, ਪਤਾ ਨਹੀਂ ਕੀ ਕੀਤਾ ਹਾਲੇ ਨਾਲ।
ਆ ਦੇਖ ਇੱਧਰ ਬਾਬੇ ਟੈਟੂਆਂ, ਬਾਬੇ ਟੈਟੂਆਂ ਵਾਲੇ ਆ, ਬਾਬੇ ਟੈਟੂਆਂ ਵਾਲੇ, ਮਾਸਾਂ ਵਾਲੇ ਆ ਬਾਬਿਆਂ ਦੇ।
ਕੱਪੜੇ ਸਾਰੇ ਅਸੀਂ ਕਰ ਲਿਆ ਨੰਗਾ।
ਬਹੁਤ ਬੱਲਿਆ ਤੇਰੇ।
ਐ ਟੈਟੂ ਬਣਾਏ ਭੈਣ।
ਆ ਬਾਬੇ ਕੀ ਕਹਿੰਦੇ ਆ? ਕਿਰਪਾਨਾਂ ਬਣਾਓ, ਇਦਾਂ ਬਣਾਓ ਆ।
ਇਹ ਬਾਬੇ ਲੱਖਾਂ ਦਾ ਦੇ ਸਾਰੇ ਪੀਰਾਂ ਦੇ।
ਆ ਲੱਖਾਂ ਦਾ ਤੇ ਆਹਾ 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 ਆਰ ਆਹਾ ਬਾਬੇ ਕਹਿੰਦੇ, ਬਾਬੇ ਆ ਕਹਿੰਦੇ।